ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੁਖਤੇਨ ਸਿੰਘ ਭਾਈ ਅਮਰਪਾਲ ਸਿੰਘ ਦਾ ਚਾਚਾ ਪੋਹ ਰਿਹਾ ਹਾਂ ਜੀ ਉਹ ਤਾਂ ਕੀ ਇਨਫੋਰਮੇਸ਼ਨ ਹੈ ਕਿ ਬੜੇ ਤੋਫੀਰ ਸੁਤਰਾ ਤੋਂ ਜਾਣਕਾਰੀ ਮਿਲੀ ਕਿ 5 ਜੁਲਾਈ ਨੂੰ ਭਾਈ ਅਮਰਪਾਲ ਸਿੰਘ ਦੀ ਦੋ ਰਲ ਦੀ ਪਾਰਲੀਮੈਂਟ ਸੋਚ ਕਾਈ ਗਈ ਹੈ ਹਾਂ ਜੀ ਸਾਨੂੰ 11 ਵਜੇ ਤੋਂ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਤੋਂ ਮੁੜ ਕੇ ਬਾਅਦ ਚ ਪਾਈ ਸਰਬਜੀਤ ਸਿੰਘ ਖਾਲਸਾ ਦੇ ਥਰੂ ਸਾਨੂੰ ਪਤਾ ਲੱਗਾ ਕਿ ਉਹਨਾਂ ਦੀ ਮੁਲਾਕਾਤ ਲੋਕ ਸਭਾ ਸਪੀਕਰ ਦੇ ਨਾਲ ਹੋਈ ਹੈ ਕਿ ਉਹਨਾਂ ਨੇ ਜਿਹੜੀ 5 ਜੁਲਾਈ ਨੂੰ ਉਹਨਾਂ ਨੂੰ ਸੌਂਚ ਤੋਂ ਪਾਉਣ ਦਾ ਜਿਹੜਾ ਵਾਦਾ ਕੀਤਾ ਵਾ ਤੇ 5 ਜੁਲਾਈ ਨੂੰ ਜਿਹੜੀ ਸੌਂਚ ਚੁੱਕੀ ਜਾ ਰਹੀ ਹੈ ਕਿੰਨੀ ਖੁਸ਼ੀ ਪਰਿਵਾਰ ਚ ਮਹਿਸੂਸ ਹੋ ਰਹੀ ਹੈ ਦੇਖੋ ਜੀ ਸਾਰੇ ਜਿੰਨੇ ਵੀ ਲੋਕ ਇਹ ਸਮੇਂ ਦੀ ਠੀਕ ਕਰ ਰਹੇ ਸਾਰਿਆਂ ਨੂੰ ਬੜੀ ਖੁਸ਼ੀ ਆ ਪਰਿਵਾਰ ਨੂੰ ਤੇ ਦੇਖੋ ਖੁਸ਼ੀ ਹੁੰਦੀ ਹੈ ਇਹ ਮੌਕੇ ਦੀ ਔਰ ਅਸੀਂ ਤੇ ਜਿਹੜਾ ਚਾਹੁੰਦੇ ਸੀ ਕਿ ਪਹਿਲਾਂ ਹੀ ਹੋ ਜਾਣਾ ਚਾਹੀਦਾ ਦੂਜੇ ਮੈਂਬਰਾਂ ਦੇ ਨਾਲ ਹੀ ਸੌਂਚ ਚੁੱਕਾਈ ਜਾਣੀ ਚਾਹੀਦੀ ਪਰ ਚਲੋ ਦੇਰ ਆਈ ਬਰੁਸਤਾ ਹੈ ਕਿਹੜੀ ਦੇਰੀ ਕੀਤੀ ਗਈ ਨੂੰ ਕਿਸ ਤਰ੍ਹਾਂ ਦੇਖੀ ਦੇਖੋ ਪਤਾ ਨਹੀਂ ਉਹ ਕੀ ਜੇ ਹੋਰ ਸੋਚਣਾ ਚਾਹੁੰਦੇ ਹੋਣਗੇ ਵੀ ਪਤਾ ਨਹੀਂ ਗਲਤੀ ਤੇ ਗਲਤੀ ਕਰ ਰਹੀ ਪੰਜਾਬ ਸਰਕਾਰ ਇਹ ਤੇ ਕੋਈ ਉਹਨਾਂ ਨੂੰ ਤੇ ਜਦੋਂ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਸੀ ਉਦੋਂ ਹੀ ਇੱਥੇ ਗੌਰ ਕਰਨਾ ਚਾਹੀਦਾ ਸੀਗਾ ਤੇ ਉਹਨਾਂ ਦੀ ਜਿਹੜੀ ਪਹਿਲੀ ਕੈਬਨਿਟ ਦੇ ਵਿੱਚ ਜਿਹੜੀ ਉਹ ਐਨਐਸਓ ਉਹਨਾਂ ਤੋਂ ਹਟਾ ਕੇ ਜਿਹੜਾ ਆਪਣਾ ਉਹਨਾਂ ਦਾ ਪ੍ਰੋਸੈਸ ਬਣਦਾ ਸੀ ਸੈਂਟਰਲ ਗਵਰਨਮੈਂਟ ਨੂੰ ਜਿਹੜਾ ਇਹ ਕਮੈਂਡ ਕਰਕੇ ਭੇਜਦੇਗੇ ਇਹਨਾਂ ਦੇ ਜਿਹੜੇ ਛੂਠੇ ਕੇਸ ਪਾਏ ਗਏ ਆ ਜਾਂ ਕੋ ਟਾਈਮ ਜਿਹੜਾ ਭਲਾ ਆਤੀ ਸੀ ਤੇ ਅਸੀਂ ਵਾਪਸ ਲੈਣੇ ਆ ਤੇ ਬੜੀ ਖੁਸ਼ੀ ਹੁੰਦੀ ਲੋਕਾਂ ਨੂੰ ਕਿਦੋਂ ਸਰਕਾਰ ਨੇ ਅੱਗੇ ਕਈ ਫੈਸਲੇ ਇਹੋ ਜਿਹੇ ਕੀਤੇ ਆ ਜਿਹੜੇ ਉਹਨਾਂ ਨੂੰ ਵਾਪਸ ਲਿਆ ਤੇ ਇਹ ਵੀ ਲੈ ਸਕਦੇ ਸੀ ਪਰ ਸਰਕਾਰ ਪਤਾ ਨਹੀਂ ਅਜੇ ਕੀ ਸੋਚਣਾ ਸੋਚਦੀ ਅੱਗੇ ਹੁਣ ਕੀ ਮੰਗਦਾ ਸਰਕਾਰ ਤੁਸੀਂ ਪਰਿਵਾਰ ਲਈ ਜਾਣਾ ਚਾਹੁੰਦਾ ਹੈ ਜਾਂ ਅੱਗੇ ਲੋਕ ਸਭਾ ਸੈਟ ਜਿਹੜੇ ਚੰਨੂ ਸਿੰਘ ਦੀ ਟੀਮ ਚਾਹੁੰਦੀ ਹਾਂ ਅਸੀਂ ਦੇਖੋ ਹੁਣ ਚਾਹੁੰਦੇ ਆ ਕਿ ਸਾਡੇ ਪਰਿਵਾਰ ਨੂੰ ਆਗਿਆ ਦਿੱਤੀ ਜਾਵੇ ਸੌਜਕ ਸਮਾਗਮ ਵਿੱਚ ਸ਼ਾਮਲ ਹੋਣ ਦੀ ਤੇ ਉਹਨਾਂ ਦੇ ਪ੍ਰਸੰਸਕ ਹੋਰ ਵੀ ਆ ਉਹਨਾਂ ਨੂੰ ਵੀ ਉੱਥੇ ਜੇ ਉਹ ਜਗਾ ਤੇ ਨਹੀਂ ਨਹੀਂ ਤੇ ਚਲੋ ਗੈਲਰੀ ਦੇ ਵਿੱਚ ਹੀ ਉਹਨਾਂ ਨੂੰ ਉਹ ਬੜੇ ਲੋਕਾਂ ਦੀ ਬੜੀ ਅਸਕਾ ਹੈ ਵਾ ਕੇ ਉਹਨਾਂ ਨੂੰ ਮਿਲਣ ਦੀ ਦੂਰੋਂ ਵੇਖਣ ਦੀ ਵੀ ਹੈਗੀ ਆ ਕਿ ਉਹ ਕੋਈ ਉਹਨਾਂ ਦਾ ਇੰਤਜ਼ਾਮ ਇਦਾਂ ਦਾ ਕਰਨਾ ਚਾਹੀਦਾ ਸਰਕਾਰ ਨੂੰ ਪ੍ਰੇਸ਼ਾਨ ਕੇ ਜਿਹੜੇ ਉਹਨਾਂ ਨੂੰ ਲੈ ਕੇ ਵੇਖ ਸਕਣ ਕਿਉਂਕਿ ਲੋਕਾਂ ਦਾ ਬੜਾ ਸਾਡੇ ਨੂੰ ਅਸੀਂ ਤੇ ਉਹਨਾਂ ਨੂੰ ਫਿਰ ਵੀ ਮੁਲਾਕਾਤ ਕਰਕੇ ਮਿਲਾਉਂਦੇ ਰਹੇ ਆ ਪਰ ਲੋਕਾਂ ਨੇ ਉਹਨਾਂ ਨੂੰ 1.5 ਸਾਲ ਤੋਂ ਜਿਹੜਾ ਵਾ ਲਗਭਗ ਉਹਨਾਂ ਨੂੰ ਨਹੀਂ ਵੇਖਿਆ ਲੋਕ ਵੀ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਉਹਨਾਂ ਨੂੰ ਮਿਲੀ ਵੇਖੀ ਹੈ ਬਾਕੀ ਜਿਹੜੇ ਆ ਲੋਕ ਸਭਾ ਦੇ ਜਿਹੜੇ ਆਉਣ ਵਾਲੇ ਸੈਸ਼ਨ ਵਾਂ ਉਹਨਾਂ ਦੇ ਵਿੱਚ ਵੀ ਅਗਿਆ ਦੇਣੀ ਚਾਹੀਦੀ ਆ ਕਿ ਉਹ ਉਥੇ ਉਹਨਾਂ ਦੀ ਹਾਜ਼ਰੀ ਨੂੰ ਯਕੀਨੀ ਬਣਾਇਆ ਜਾਵੇ ਤਾਂ ਕਿ ਉਹ ਜਿਹੜੇ ਆ ਹਲਕਾ ਖਡੂਰ ਸਾਹਿਬ ਦੇ ਤੇ ਹੋਰ ਪੰਜਾਬ ਦੇ ਜਿਹੜੇ ਸੰਬੰਧਿਤ ਮਾਮਲੇ ਜਿਹੜੇ ਪਹਿਲਾਂ ਤੋਂ ਹੀ ਪੈਂਡੇ ਕੋ ਪਏ ਹੋ ਉਹਨਾਂ ਨੂੰ ਜਿਹੜਾ ਉਥੇ ਠਾ ਸਕਣ ਪੰਜਾਬ ਦੀ ਗੱਲ ਕਰਤਾਂ